ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। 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 ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਲੋ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬਾਬਾ ਲਖਵਿੰਦਰ ਸਿੰਘ ਜੀ, ਆਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਲਖਵਿੰਦਰ ਸਿੰਘ, ਲਖਵਿੰਦਰ ਸਿੰਘ ਆ ਵੀ।
ਬੋਲੇ।
ਸੋ ਨਿਹਾਲ। ਬੋਲੇ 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 ਸੋ ਨਿਹਾਲ।
ਆ ਵੀ ਆ
ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਰਹਿਣ ਦੇ, ਕੀ ਹੋਇਆ? ਹਟ ਜਾ।
ਸੋ ਨਿਹਾਲ।
ਬੋਲੇ ਸੋ ਨਿਹਾਲ। ਬਲਜਿੰਦਰ ਸਿੰਘ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ, ਖਾਸ ਤੌਰ ਤੇ ਪਿੰਡ ਦੇ ਭਾਈ ਸਾਹਿਬ ਉਹਨਾਂ ਦਾ, ਜਿਨ੍ਹਾਂ ਦੀ ਇਹ ਜ਼ਮੀਨ ਆ ਉਹਨਾਂ ਦਾ, ਸਰਦਾਰ ਮਹਿੰਗਾ ਸਿੰਘ ਜੀ, ਮਾਤਾ ਜੀ, ਜਿਨ੍ਹਾਂ ਨੇ ਉਸ ਸੂਰਮੇ ਨੂੰ ਜਨਮ ਦਿੱਤਾ ਜਿਨ੍ਹਾਂ ਨੇ ਕੌਮ ਦੀ ਲੱਥੀ ਹੋਈ ਪੱਗ ਸਿਰ ਤੇ ਟਿਕਾਈ ਆ। ਅੱਜ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇੱਥੇ ਗੇਟ ਬਣਨ ਲਈ ਆਪਾਂ ਨੀਂਹ ਪੱਥਰ ਰੱਖਿਆ ਤੇ ਪ੍ਰਮਾਤਮਾ ਕਿਰਪਾ ਕਰੇ ਜਿਹੜਾ ਇਹ ਸਾਰੇ ਪ੍ਰੋਗਰਾਮ ਆ, ਇਹ ਬਾਹਰੋਂ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ, ਜਿਹਦੇ ਬਾਨੀ ਸਿੰਘ ਸਾਹਿਬ ਭਾਈ ਜਸਵੀਰ ਸਿੰਘ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹਨ, ਉਹਨਾਂ ਨੇ ਲਈ ਆ, ਸੰਗਤਾਂ ਨੇ ਲਈ ਆ। ਸੋ ਨਾਲ ਹੀ ਬੇਨਤੀ ਆ, ਇਸ ਨਾਂ ਤੇ ਕਿਸੇ ਵੀ ਹੋਰ ਵਿਅਕਤੀ ਨੇ ਕੋਈ ਵੀ ਜਿਹੜੀ ਆ ਉਗਰਾਹੀ ਨਹੀਂ ਕਰਨੀ। ਸਾਰਾ ਵੀ ਪੈਸਾ ਜਿਹੜਾ ਬਾਹਰਲੀਆਂ ਸੰਗਤਾਂ ਨੇ ਲਾਉਣਾ। 2 ਮਹੀਨੇ ਦੇ ਵਿੱਚ ਵਿੱਚ ਜਿਹੜਾ ਇਹ ਗੇਟ ਆ ਉਹ ਤਿਆਰ ਹੋ ਜਾਵੇਗਾ। ਸੋ ਇਸ ਕਰਕੇ ਮੈਂ ਦੁਬਾਰਾ ਆਪਣੇ ਵੱਲੋਂ, ਕੈਪਟਨ ਸਾਹਿਬ ਵੱਲੋਂ, ਸਾਰਿਆਂ ਵੱਲੋਂ, ਜਿਹੜੀਆਂ ਸੰਗਤਾਂ ਸਾਡੇ ਸਿੰਘ ਆਏ ਬਾਹਰੋਂ, ਸਾਰਿਆਂ ਵੱਲੋਂ ਪਿੰਡ ਨਿਵਾਸੀਆਂ ਦਾ, ਖਾਸ ਤੌਰ ਤੇ ਭਾਈ ਸਾਹਿਬ ਉਹਨਾਂ ਦਾ ਜਿਨ੍ਹਾਂ ਨੇ ਜ਼ਮੀਨ ਦਿੱਤੀ, ਇਹਨਾਂ ਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ, ਭਾਈ ਸਾਹਿਬ ਜਿਹੜੇ ਜਿੰਨੇ ਵੀ ਮਤਲਬ ਪਤਵੰਤੇ ਸੱਜਣ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਸਾਡੀ ਜਿਹੜੀ ਇੱਜ਼ਤ ਮਾਣ ਵਧਾਇਆ ਤੁਸੀਂ। ਸੋ ਆਪਾਂ ਜਿਹੜੀ ਬਰਸੀ ਆਉਣੀ ਆ 9 ਅਕਤੂਬਰ ਨੂੰ, ਉਦੋਂ ਪਹਿਲਾਂ ਪਹਿਲਾਂ ਇਹ ਕਿਰਪਾ ਕਰਕੇ ਮਹਾਰਾਜ ਜਿਹੜਾ ਗੇਟ ਤਿਆਰ ਹੋ ਜਾਊਗਾ।
ਬੋਲੇ ਸੋ ਨਿਹਾਲ।
ਸਾਰਿਆਂ ਨੇ ਅਰਦਾਸ ਕਰਨੀ ਆ, ਕੋਈ ਵੀ ਗੱਲ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਲ ਹੋਵੇ। ਭਾਈ ਪ੍ਰਗਟ ਸਿੰਘ ਜੀ, ਭਾਈ ਸਾਹਿਬ ਤੁਹਾਡਾ ਨਾਂ ਕੀ ਹੈ? ਦਵਿੰਦਰ ਸਿੰਘ। ਹਾਂਜੀ, ਦਵਿੰਦਰ ਸਿੰਘ ਜੀ ਤੇ ਜਿਹੜੇ ਹੋਰ ਸਿੰਘ ਜਾਂ ਸਾਡੇ ਨਾਲ ਸਿੱਧੀ ਗੱਲ ਕਰ ਸਕਦੇ ਹੋ ਤੁਸੀਂ। ਕੋਈ ਵੀ ਗੱਲ ਹੋਵੇ ਸਾਡੇ ਨਾਲ ਕਰਨੀ ਆ। ਪਿੰਡ ਦੇ ਪਤਵੰਤੇ ਆ ਸਰਦਾਰ ਮਹਿੰਗਾ ਸਿੰਘ ਹੋਣੀ, ਇਹਨਾਂ ਨੂੰ ਦੱਸ। ਹਾਂਜੀ, ਲਖਵਿੰਦਰ ਸਿੰਘ ਜੀ ਸਾਡੇ ਭਾਈ ਸਾਹਿਬ ਆ, ਇਹ ਇਹਨਾਂ ਨੂੰ ਤਿੰਨਾਂ ਦੀ ਜ਼ਿੰਮੇਵਾਰੀ ਲਾਈ ਆ। ਬਾਕੀ ਉਹ ਵਿਕਰਮ ਜੀ ਆ ਸਾਡੇ ਪਿੱਛੇ ਖੜੇ ਆ, ਜਿਨ੍ਹਾਂ ਨੂੰ ਠੇਕਾ ਦਿੱਤਾ ਗਿਆ, ਗਿਲਕੋ ਕੰਪਨੀ ਆ ਜਿਹੜੀ ਅਲਵਰ ਦੇ ਵਿੱਚ ਆ, ਉਹਨੂੰ ਠੇਕਾ ਦਿੱਤਾ ਗਿਆ। ਇਹਨਾਂ ਨੇ ਇਹ ਜਿਹੜਾ ਗੇਟ ਬਣਾਉਣਾ ਆ, 2 ਮਹੀਨੇ ਦਾ ਸਮਾਂ ਜੀ, ਆ ਪਬਲਿਕ 'ਚ ਕਹਿ ਰਹੇ ਆ। ਹਾਂਜੀ, ਵੱਧ ਘੱਟ ਦਿਨ ਨਹੀਂ ਹੋਣਾ ਚਾਹੀਦਾ। ਹਾਂਜੀ, ਠੀਕ ਹੈ। ਸੋ ਇਹ 2 ਮਹੀਨੇ ਦੇ ਵਿੱਚ ਜਿਹੜਾ ਮਤਲਬ ਪੂਰਾ ਹੋਊਗਾ, ਆਪਾਂ ਅਰਦਾਸ ਕਰਨੀ ਸਾਰਿਆਂ ਨੇ। ਸੋ ਦੁਬਾਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਹਾਂਜੀ, ਕੈਪਟਨ ਸਾਹਿਬ 1 ਮਿੰਟ ਲੈਣਾ ਚਾਹੁੰਦੇ ਹਨ।
ਮੈਂ ਬਜ਼ੁਰਗ ਬੰਦਾ, ਥੋੜਾ ਨੇੜੇ ਆ ਜਾਓ।
ਗੱਲਾਂ ਉਹ ਕਰਨੀਆਂ ਜਿਹੜੀਆਂ ਜ਼ਰੂਰਤ ਹੈ। ਤੁਸੀਂ ਯਾਰ ਕੁੜੀਏ ਅੱਗੇ ਆ ਜਾਓ। ਸ਼ਹੀਦਾਂ ਦੀ ਜ਼ਿੰਦਗੀ ਮਰਨ ਤੋਂ ਮਗਰੋਂ ਸ਼ੁਰੂ ਹੁੰਦੀ ਹੈ। ਆਮ ਲੋਕਾਂ ਦੀ ਜ਼ਿੰਦਗੀ ਮਰਨ ਤੋਂ ਮਗਰੋਂ ਖਤਮ ਹੋ ਜਾਂਦੀ ਹੈ। ਸ਼ਹੀਦਾਂ ਦੀ ਜ਼ਿੰਦਗੀ ਜਦੋਂ ਤੱਕ ਦੁਨੀਆ ਰਹੂਗੀ, ਸ਼ਹੀਦ ਜਾਗਦੇ ਰਹਿਣਗੇ, ਜਿੰਦਾ ਰਹਿਣਗੇ। ਉਹਦੀ ਮਿਸਾਲ ਅੱਜ ਇੱਥੇ ਮਿਲ ਰਹੀ ਹੈ। ਕਿੰਨੇ ਸਾਲ ਹੋ ਗਏ, ਕਿੰਨੇ ਬੁੜੇ ਚਲੇ ਗਏ, ਕੋਈ ਗੱਲ ਚਲੀ ਗਈ ਇਹਦੀ? ਇਹਦਾ ਮਤਲਬ ਉਹਨਾਂ ਦੀ ਜ਼ਿੰਦਗੀ ਸ਼ੁਰੂ ਹੋਈ ਉਸ ਦਿਨ ਜਿੰਦੇ ਤੇ ਸੁੱਖੇ। ਤਿੰਨ ਗੱਲਾਂ ਕਹਿ ਕੇ ਸਮਾਪਤੀ ਕਰਨੀ ਹੈ। ਇਤਿਹਾਸ ਬਣਾਉਣਾ, ਇਤਿਹਾਸ ਦੁਹਰਾਉਣਾ, ਇਤਿਹਾਸ ਮਨਾਉਣਾ। ਇਤਿਹਾਸ ਜਿਸ ਕੌਮ ਦਾ ਨਹੀਂ, ਉਹ ਕੌਮ ਦੁਨੀਆ ਦੇ ਨਕਸ਼ੇ ਤੇ ਨਹੀਂ ਰਹਿ ਸਕਦੀ। ਜੇ ਇਤਿਹਾਸ ਬਣ ਗਿਆ, ਗੁਰੂਆਂ ਨੇ ਬਣਾਤਾ, ਉਹਨੂੰ ਦੁਹਰਾਇਆ ਨਹੀਂ ਗਿਆ, ਤਾਂ ਲੋਕ ਟਿੱਪਣੀਆਂ ਕਰਨਗੇ, ਚਮਕੌਰ ਦੀ ਗੜ੍ਹੀ 'ਚ ਗੁਰੂ ਗੋਬਿੰਦ ਸਿੰਘ 40 ਸਿੰਘਾਂ ਨਾਲ ਨਹੀਂ ਲੜ ਸਕਦਾ, ਲੋਕ ਕਹਿਣਗੇ। ਉਸ ਗੱਲ ਨੂੰ ਸੰਤ ਭਿੰਡਰਾਂ ਵਾਲੇ ਨੇ ਦਰਬਾਰ ਸਾਹਿਬ ਦੇ ਵਿੱਚ ਲੱਖਾਂ ਫੌਜਾਂ ਦਾ ਮੁਕਾਬਲਾ ਚਮਕੌਰ ਦੀ ਗੜ੍ਹੀ ਦੁਹਰਾਈ।
ਬੋਲੇ ਸੋ ਨਿਹਾਲ।
ਦੂਜੀ ਗੱਲ, ਮੱਸੇ ਰੰਗੜ ਦਾ ਸਿਰ ਵੱਢਿਆ ਇਸ ਧਰਤੀ ਨੇ ਬੁੱਢੇ ਜੌਹੜ ਤੋਂ। ਉਹ ਲੋਕ ਕਹਿੰਦੇ ਸੀ ਕਿਵੇਂ ਵੱਢ ਲੂ, ਫਿਰ ਸ਼ਾਬਾਸ਼ ਤੁਸੀਂ ਵਧਾਈ ਦੇ ਪਾਤਰ ਆਂ, ਤੁਸੀਂ ਫਿਰ ਦੁਹਰਾਤਾ। ਇੱਥੋਂ ਹੀ ਚੱਲੇ ਤੇ ਪੂਨੇ ਜਾ ਕੇ ਜਿਹਦੇ ਗਾਰਡ ਲੱਗੀ ਆ ਜਨਰਲ ਨੂੰ ਜਾ ਮਾਰਿਆ।
ਬੋਲੇ ਸੋ ਨਿਹਾਲ।
ਜਿੱਥੇ ਫਾਂਸੀ ਲੱਗੀ ਆ, ਪਤਾ ਕੀ ਆਂਹਦੇ ਸੀ ਇਹ ਸਾਰੇ? ਕਹਿੰਦੇ ਸਾਡੀ ਜ਼ਿੰਦਗੀ ਅੱਜ, ਕਹਿੰਦੇ ਤੁਹਾਨੂੰ ਕੀ ਖੁਸ਼ੀ ਹੈ, ਕੀ ਤਮੰਨਾ ਤੁਹਾਡੀ? ਕਹਿੰਦੇ ਸਾਡਾ ਅੱਜ ਬਰਥਡੇ ਹੈ, ਸਾਡਾ ਬਰਥਡੇ ਹੈ। ਬਰਥਡੇ ਕੀ ਹੁੰਦਾ? ਜੰਮਣ ਦੀ ਤਰੀਕ। ਸ਼ਹੀਦ ਇਹੋ ਜਿਹੇ ਬਰਥਡੇ ਮਨਾਉਂਦੇ। ਇਹ ਮਾਤਾ ਸੁਲੱਖਣੀ ਕੁੱਖ ਪਰਿਵਾਰ ਨੂੰ ਬੇਨਤੀ ਕਰਦਾ, ਜਾ ਕੇ ਪਿੰਡ ਚੋਂ ਪੁੱਛ ਲਓ ਉੱਥੇ, ਪਰਿਵਾਰ ਦੀ ਕੁਰਬਾਨੀ ਨੂੰ ਆਪਾਂ ਰੰਗ ਲਾਉਣਾ, ਉਹਨੂੰ ਘਟਾਉਣਾ ਨਹੀਂ। ਇਹ ਮਾਇਆ ਇੱਥੇ ਰਹਿ ਜੂ। ਮਾਇਆ ਆ ਵੇਖੋ, ਜਦੋਂ ਗੱਲਬਾਤ ਸੀ ਬੜਾ ਮੈਨੂੰ ਤਕਲੀਫ ਹੋ ਰਹੀ ਸੀ, ਮੈਂ ਨਹੀਂ ਗਿਆ, ਮੇਰਾ ਦਿਲ ਰੋ ਰਿਹਾ ਸੀ ਕਿ ਕੁਰਬਾਨੀ ਕੀਤੀ ਤੇ ਗੇਟ ਰੁਕਿਆ। ਪਰ ਜਦੋਂ ਪਤਾ ਲੱਗਿਆ, ਸਾਰੀਆਂ ਗੱਲਾਂ ਸਮਝ ਚ ਆਈਆਂ, ਉਹ ਵੀ ਆ ਬਜ਼ੁਰਗ ਖੜੇ ਆ, ਕੋਈ ਗੱਲ ਨਹੀਂ ਸੀ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਆ। ਜਦੋਂ ਗੇਟ ਇੱਥੇ ਵੇਖਣਗੇ ਲੋਕ, ਉਦੋਂ ਪਿੰਡ ਦੀ ਗੱਲ ਬਣੂਗੀ, ਸਾਰੇ ਪਰਿਵਾਰ ਦੀ ਬਣੂ, ਤੁਹਾਡੇ ਸਾਰਿਆਂ ਦੀ ਬਣੂ। ਅੱਜ ਮੈਂ ਇੱਥੇ ਆਇਆ, ਕੈਪਟਨ ਮੇਰੇ ਵਰਗੇ ਬਹੁਤ ਫਿਰਦੇ ਆ ਤੇ ਮੇਰੇ ਦੁਆਲੇ ਕਿਉਂ ਖੜੇ ਆ? ਇਸ ਕਹੀਂ ਇਹ ਬਜ਼ੁਰਗ ਖੜੇ ਆ, ਜਦੋਂ ਕਹੋਗੇ ਸੁੱਖੇ ਦੇ ਪਿੰਡ ਦੇ ਆ, ਤੁਹਾਡੇ ਪੈਰਾਂ ਦੇ ਥੱਲੇ ਹਥੇਲੀਆਂ ਦੇਣਗੇ ਲੋਕ। ਸੋ ਇਸ ਨੂੰ ਤੁਸੀਂ ਕਾਇਮ ਰੱਖਣਾ। ਛੋਟੇ ਮੋਟੀਆਂ ਗੱਲਾਂ ਘਰ ਦੀਆਂ ਇਹ ਭੁੱਲ ਜਾਓ।
ਇਸ ਮਸਲੇ 'ਚ ਕੋਈ ਗੱਲ ਨਾ ਕਰੋ, ਇਸ ਮਸਲੇ 'ਚ ਇਮਾਨਦਾਰੀ ਨਾਲ ਸਾਰੇ ਹੋ ਕੇ ਕੰਮ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੀ ਤਾਂ ਸਿਹਤ ਵੀ ਇੰਨੀ ਨਹੀਂ ਸੀ, ਪਰ ਜਦੋਂ ਮੈਨੂੰ ਪਤਾ ਲੱਗਾ ਮੇਰੇ ਤਾਂ ਜਾਨ ਪੈ ਜਾਂਦੀ ਹੈ ਵੀ ਇਸ ਕੰਮ ਲਈ ਜਾਣਾ ਹੈ, ਤੇ ਮੈਂ ਇੱਥੇ ਆਇਆ, ਤੁਹਾਡੇ ਦਰਸ਼ਨ ਕੀਤੇ, ਬਹੁਤ ਮਨ ਹੁਣ ਖੁਸ਼ ਹੋਇਆ ਕਿ ਸਾਰਾ ਨਗਰ ਧੁੱਪ ਦੇ ਵਿੱਚ ਵੀ ਪਰਵਾਹ ਕੀ ਮੰਨਣੀ ਆਪਾਂ ਤਾਂ ਤਤੀਆਂ ਤਵੀਆਂ ਤੇ ਗੁਰੂ ਬਹਿਣ ਵਾਲੇ ਆ। ਬਹੁਤ ਬਹੁਤ ਧੰਨਵਾਦ ਭਾਈ। ਆ ਪ੍ਰੋਗਰਾਮ ਤੂੰ ਸੁਣ ਲਿਆ, ਉਦੋਂ ਪਹਿਲਾਂ ਹੀ ਇਹਦਾ ਜੈ ਜੈਕਾਰ ਕਰ ਦਿਓ ਨੌਜਵਾਨਾਂ।
ਆਹ ਦੇ ਖੜਾ ਮੁੰਡਾ,
ਹਾਂ, ਤੇ ਵਧੀਆ ਮਟੀਰੀਅਲ ਤੇ ਐਨ ਪੂਰਾ ਵੀ ਨਾ ਹੋਵੇ, ਐਨ ਪਤਾ ਲੱਗੇ ਵੀ ਹਾਂ ਬਣਿਆ, ਪੈਸੇ ਦੀ ਘਾਟ ਹੋਈ ਤਾਂ ਆ ਦਿਓ।
ਤੇਰਾ ਨਾਂ ਉੱਚਾ ਹੋਣਾ ਦੁਨੀਆ 'ਚ, ਨਾਲ ਵੀ ਤੈਂ ਬਣਾਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ।
ਭਾਈ ਸੁਖਦੇਵ ਸਿੰਘ ਸੁੱਖਾ ਜਿੰਦਾਬਾਦ। ਭਾਈ ਹਰਜਿੰਦਰ ਸਿੰਘ ਜਿੰਦਾ ਜਿੰਦਾਬਾਦ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਕੈਪਟਨ ਸਾਹਿਬ, ਇੱਕ ਸਰੋਪਾ ਇੱਧਰ ਦਿਓ ਮੰਤਰੀ ਸਾਹਿਬ ਨੂੰ।
ਭਾਈ ਸਾਹਿਬ
ਹਾਂਜੀ,
ਭਾਜੀ।
ਇੱਧਰ ਖਿੱਚ ਲਿਓ ਫੋਟੋ।
ਬੋਲੇ ਸੋ ਨਿਹਾਲ।
ਧੰਨਵਾਦ ਜੀ ਦੁਬਾਰਾ ਬਹੁਤ ਬਹੁਤ ਸਾਰਿਆਂ ਦਾ। ਹੁਣ ਸ਼ਾਮੇ ਆ ਜਾਓ ਉੱਥੇ।
ਇੱਕ ਸਰੋਪਾ ਹੈਗਾ ਹੋਰ
ਆ ਕਿੰਨੇ ਆ ਬਾਬਾ ਜੀ ਨੂੰ ਦਿਓ, ਆਪਣੇ ਸਤਨਾਮ ਸਿੰਘ ਨੂੰ ਤਾਂ ਮਨਜੀਤ ਸਿੰਘ ਨੂੰ ਉਹ ਦਿਓ। ਆਹ ਦੇ ਬਾਬਾ ਜੀ ਤੁਹਾਡੇ
ਬਾਬੇ
ਥੋੜਾ ਲਾ
ਉਹ ਕਾਕੇ ਦੇ ਮੇਰੇ ਚਪਲਾਂ ਜਿਹੀਆਂ ਕੱਢੀਆਂ ਯਾਰ।
ਫੋਟੋ।
ਉਹ ਛੋਟੇ ਜਿਹੜੀਆਂ ਚਪਲਾਂ ਕੱਢ,
ਬੇਟਾ ਆ
ਬੋਲੇ ਸੋ ਨਿਹਾਲ।
ਚਪਲਾਂ ਕੱਢੀ ਇੱਕ ਮਿੰਟ ਇੱਧਰ
ਸਤਿ ਸ੍ਰੀ ਅਕਾਲ।
ਇਹਨਾਂ ਸਾਰਿਆਂ ਨੂੰ ਦੇ ਦਿਓ ਇਦਾਂ। ਤੁਸੀਂ ਵੀ ਆ ਜਾਓ ਬੇਟਾ, ਇੱਕ ਸਰੋਪੇ ਚ ਦੇ ਦਿਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਰਾਜਪਾਲ, ਕੋਈ ਨਹੀਂ, ਆਪਾਂ ਲਾ ਕੇ ਲਾ ਲੈਂਦੇ ਹਾਂ।
ਬੋਲੇ ਸੋ ਨਿਹਾਲ।